ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਠੀਕ ਨਹੀਂ, ਭਗਵੰਤ ਮਾਨ। ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਸੰਸਦ ਭਗਵੰਤ ਮਾਨ ਅੱਜ ਸੰਗਰੂਰ ਦੇ ਆਪਣੇ ਦਫ਼ਤਰ ਵਿੱਚ ਬੈਠ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਲਈ ਪਹੁੰਚੇ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਭਗਵੰਤ ਮਾਨ ਦਾ ਕਹਿਣਾ ਹੈ ਕਿ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਕਾਫੀ ਖਰਾਬ ਹੈ।
ਦੇਖੋ, ਇਹ ਕੋਈ ਪਹਿਲੀ ਨਹੀਂ ਡੈਥ ਹੋਈ, ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ ਨੇ ਜਿਨ੍ਹਾਂ ਤੋਂ ਅਮਨ ਕਾਨੂੰਨ ਦੀ ਸਥਿਤੀ 'ਤੇ ਸ਼ੱਕ ਪੈਦਾ ਹੁੰਦਾ। ਪਰ ਇਸ ਤਰ੍ਹਾਂ ਦੀ ਲੀਪਾ ਪੋਚੀ ਕਰਨਾ, ਉਹ ਵੀ ਕਾਂਗਰਸ ਦੇ ਇੱਕ MC ਦੀ ਡੈਥ ਹੋਈ ਹੈ ਅਤੇ ਕਾਂਗਰਸ ਵੱਲੋਂ ਇਹ ਕਹਿਣਾ ਕਿ ਸਾਰਾ ਕੁਛ ਠੀਕ ਹੈ, ਇਹ ਮੈਨੂੰ ਹਜ਼ਮ ਨਹੀਂ ਹੁੰਦੀ ਗੱਲ। ਸੋ ਬਹੁਤ ਸਾਰੇ ਲੋਕਾਂ ਨੂੰ ਧਮਕੀਆਂ ਆ ਰਹੀਆਂ ਨੇ, ਕੁਛ ਸਿੰਗਰਾਂ ਨੂੰ ਵੀ ਪਿਛਲੇ ਦਿਨ ਧਮਕੀਆਂ ਆਈਆਂ ਨੇ ਗੈਂਗਸਟਰਾਂ ਵੱਲੋਂ। ਸੋ ਇੱਥੋਂ ਇਹ ਸਿੱਧ ਹੁੰਦਾ ਕਿ ਜਿਹੜੇ ਇਹਨਾਂ ਨੇ ਹੱਥੀਂ ਕੰਡੇ ਬੀਜੇ ਸੀ, ਉਹ ਇਹਨਾਂ ਨੂੰ ਹੁਣ ਚੁਗਣੇ ਪੈਣਗੇ। ਸਿਆਣਿਆਂ ਦੀ ਕਹਾਵਤ ਹੈ ਕਿ ਹੱਥੀਂ ਦਿੱਤੀਆਂ ਗੰਢਾਂ ਜਿਹੜੀਆਂ ਨੇ ਉਹ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ ਨੇ। ਇਹਨਾਂ ਨੇ ਉਹਨਾਂ ਨੂੰ ਮੁੰਡਿਆਂ ਨੂੰ ਵਿਗਾੜਿਆ ਸੀ, ਉਹਨਾਂ ਮੁੰਡਿਆਂ ਨੂੰ ਆਪਦੇ ਰਾਜਨੀਤਿਕ ਮਕਸਦ ਲਈ ਵਰਤਿਆ ਸੀ। ਹੁਣ ਉਹ ਇਸ ਤਰ੍ਹਾਂ ਦੇ ਹੋ ਗਏ, ਨਾ ਉੱਧਰ ਦੇ ਰਹੇ ਨਾ ਉੱਧਰ ਦੇ ਰਹੇ। ਸੋ ਮੈਂ ਤਾਂ ਇਹ ਗੱਲ ਕਹੂੰਗਾ ਕਾਂਗਰਸ ਸਰਕਾਰ ਨੂੰ ਖਾਸ ਤੌਰ 'ਤੇ ਕਿ ਕਾਂਗਰਸ ਸਰਕਾਰ ਨੂੰ ਕਹੂੰਗਾ, ਕੈਪਟਨ ਸਾਹਿਬ ਨੂੰ ਤਾਂ ਕੀ ਕਹਿਣਾ, ਉਹ ਤਾਂ ਹੁੰਦੇ ਨਹੀਂ ਪੰਜਾਬ 'ਚ, ਹੈ ਨਾ। ਅਤੇ ਵੀ ਘੱਟੋ ਘੱਟ ਪੁਲਿਸ ਤੁਹਾਡੇ ਕੰਟਰੋਲ 'ਚ ਹੈ। ਹੁਣ ਇਸ ਤਰ੍ਹਾਂ ਦੀਆਂ ਘਟਨਾਵਾਂ, ਪੰਜਾਬ ਇੱਕ ਸ਼ਾਂਤੀਪੂਰਵਕ ਸੂਬਾ ਮੰਨਿਆ ਗਿਆ, ਠੀਕ ਹੈ, ਕੁਛ ਕਾਲਾ ਦੌਰ ਪੰਜਾਬ ਦਾ ਲੰਘਿਆ, ਪਰ ਪੰਜਾਬ ਦੇ ਲੋਕ ਆਪਸ ਦੇ ਵਿੱਚ ਭਾਈਚਾਰੇ ਦੇ ਵਿੱਚ ਰਹਿਣ ਲਈ ਮੰਨੇ ਗਏ ਨੇ। ਇੱਕ ਦੂਜੇ ਦੇ ਅਸੀਂ ਈਦ ਮਨਾਉਂਦੇ ਹਾਂ, ਅਸੀਂ ਇੱਕ ਦੂਜੇ ਦੇ ਗੁਰਪੁਰਬ 'ਤੇ ਜਾਂਦੇ ਹਾਂ, ਅਸੀਂ ਜਨਮ ਅਸ਼ਟਮੀਆਂ ਮਨਾਉਂਦੇ ਹਾਂ, ਜਦੋਂ ਲੰਗਰ ਲਾਉਂਦੇ ਹਾਂ ਤਾਂ ਉੱਥੇ ਇਹ ਨਹੀਂ ਦੇਖਿਆ ਜਾਂਦਾ ਕਿ ਕੀ ਧਰਮ ਹੈ, ਕਿਹੜਾ ਧਰਮ ਹੈ। ਸੋ ਅਸੀਂ ਭਾਈਚਾਰੇ ਨਾਲ ਰਹਿਣ ਵਾਲੇ ਲੋਕ ਹਾਂ, ਕਿਰਪਾ ਕਰਕੇ ਸਾਡੇ ਭਾਈਚਾਰੇ ਨੂੰ ਖਤਰੇ 'ਚ ਨਾ ਪਾਓ।
ਚਟੋਪਾਧਿਆ ਨੂੰ ਐਸਟੀਐਫ ਦੇ ਸੀਗੇ, ਉਹਨਾਂ ਨੂੰ PSSPCL 'ਚ ਲਗਾ ਦਿੱਤਾ ਗਿਆ, ਕਿਸ ਨਜ਼ਰੀਏ ਨਾਲ ਦੇਖਦੇ ਹੋ ਜੀ?
ਦੇਖੋ ਜੀ, ਜਿਹੜਾ ਵੀ ਬੰਦਾ ਕੋਈ ਸੱਚ ਬੋਲਦਾ ਉਹਨੂੰ ਕਿਤੇ ਨਾ ਕਿਤੇ ਖੂੰਜੇ ਲਾ ਦਿੱਤਾ ਜਾਂਦਾ। ਸੋ ਚਟੋਪਾਧਿਆ ਜੀ ਨੇ ਹਾਈ ਕੋਰਟ ਦੇ ਵਿੱਚ ਸਾਰਾ ਐਸਟੀਐਫ ਨੂੰ ਕੇਸ ਦੇ ਦਿੱਤਾ ਕਿ ਆਹ ਆਹ ਬੰਦੇ ਇਨਵੋਲਵ ਨੇ ਡਰੱਗ ਕੇਸ ਦੇ ਵਿੱਚ। ਉਹ ਕਹਿੰਦੇ ਵੀ ਐਂ ਤੂੰ ਕਿਵੇਂ ਕਰ ਲੇਗਾ, ਫਿਰ ਚੱਲ ਤੂੰ PCL ਉੱਧਰ ਚੱਲ। ਸੋ ਇੱਥੋਂ ਇਹ ਸਿੱਧ ਹੁੰਦਾ ਕਿ ਇਹ ਜਿਹੜੇ ਦੋਨੇ ਆਪਸ 'ਚ ਮਿਲੇ ਹੋਏ ਨੇ। ਗੁਟਕਾ ਸਾਹਿਬ ਦੀ ਸਹੁੰ ਖਾ ਕੇ ਇਹ 4 ਹਫ਼ਤਿਆਂ ਦੇ ਵਿੱਚ ਨਸ਼ੇ ਦੇ ਵੱਡੇ ਸਮਗਲਰਾਂ ਨੂੰ ਫੜਨ ਵਾਲੇ ਅੱਜ ਉਹਨਾਂ ਨੂੰ ਡਬਲ ਸਿਕਿਉਰਿਟੀ ਦੇ ਰਹੇ ਨੇ। ਇਸ ਗੱਲ 'ਤੇ ਵੀ ਮੰਤਰੀ ਮੰਡਲ 'ਚ ਸਵਾਲ ਉੱਠੇ ਨੇ ਪਿਛਲੇ ਦਿਨੀ ਕਿ ਬਿਕਰਮਜੀਤ ਮਜੀਠੀਏ ਬਾਰੇ ਜਦੋਂ ਉਹ ਜਾਂਦਾ ਉਦੋਂ ਪੁਲਿਸ ਦਾ ਰੂਟ ਕਿਉਂ ਲੱਗਦਾ, ਉਹਨਾਂ ਦੀ ਸਿਕਿਉਰਿਟੀ ਡਬਲ ਕਿਉਂ ਕਰ ਦਿੱਤੀ ਗਈ? ਸੋ ਇਸ ਕਰਕੇ ਇੱਥੋਂ ਸਿੱਧ ਮੰਤਰੀ ਕਾਂਗਰਸ ਦੇ MLA ਰੋਈ ਜਾਂਦੇ ਨੇ, ਕਹਿੰਦੇ ਜਿਹੜਾ ਵਾਅਦਾ ਕੀਤਾ ਸੀ ਉਹ ਤਾਂ ਪੂਰਾ ਕਰ ਲਓ, ਕੋਈ ਗੱਲ ਨਹੀਂ। ਉਹ ਕਹਿੰਦੇ ਆ ਕਿ ਰੱਬ ਦੇ ਘਰੇ ਦੇਰ ਹੈ, ਅੰਧੇਰ ਨਹੀਂ। 2019 'ਚ ਜਦੋਂ ਇਹ ਜਾਣਗੇ ਲੋਕਾਂ ਕੋਲੇ ਕਾਂਗਰਸ ਵਾਲੇ, ਉਦੋਂ ਲੋਕ ਇਹਨਾਂ ਸਵਾਲ, ਕਿਉਂਕਿ ਲੋਕਾਂ ਕੋਲੇ ਸਵਾਲਾਂ ਦਾ ਜਵਾਬ ਪੁੱਛਣ ਦਾ ਇੱਕੋ ਹੀ ਮੌਕਾ ਹੁੰਦਾ ਜਦੋਂ ਵੋਟਾਂ ਪੈਂਦੀਆਂ ਨੇ। ਜਦੋਂ 2019 'ਚ ਜਾਣਗੇ ਕਾਂਗਰਸ ਵਾਲੇ, ਪਤਾ ਲੱਗ ਜੂਗਾ।
ਸਰ, 10 ਦਿਨ ਦੀ ਹੜਤਾਲ ਕੀਤੀ ਗਈ ਹੈ ਕਿਸਾਨਾਂ ਵੱਲੋਂ, ਦੁੱਧ ਵੀ ਬੰਦ, ਸਬਜ਼ੀ, ਫਰੂਟ ਸਭ ਬੰਦ ਨੇ ਅਤੇ ਕਈ ਥਾਂ ਡੋਲ੍ਹਿਆ ਵੀ ਜਾ ਰਿਹਾ ਹੈਗਾ। ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨ ਦੀ ਗੱਲ ਕਰ ਰਹੇ, ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਬਹੁਤ ਦੁੱਖ ਦੀ ਗੱਲ ਹੈ ਕਿ ਖੇਤੀ ਮੰਤਰੀ ਜਿਹੜਾ ਸਾਡਾ ਸੈਂਟਰ ਦਾ ਖੇਤੀ ਮੰਤਰੀ, ਕਿਸਾਨਾਂ ਦੀ ਇਸ ਹੜਤਾਲ ਨੂੰ ਕਹਿੰਦਾ ਸਿਆਸੀ ਪ੍ਰੋਪੇਗੈਂਡਾ, ਪਬਲਿਸਿਟੀ ਲੈਣ ਵਾਸਤੇ। ਉਹ ਕਿਸੇ ਸ਼ੌਕ ਵਜੋਂ ਦੁੱਧ ਸਬਜ਼ੀਆਂ ਨਹੀਂ ਸੜਕਾਂ 'ਤੇ ਰੋਲ ਰਹੇ, ਇਹੀ ਉਹਨਾਂ ਦੀ ਪ੍ਰੋਪਰਟੀ ਹੈ, ਇਸੇ ਨਾਲ ਉਹਨਾਂ ਦੇ ਘਰ ਚੱਲਦੇ ਨੇ। ਕਿਸੇ ਦਾ ਦੁੱਧ ਵੇਚ ਕੇ ਚੱਲਦਾ, ਕਿਸੇ ਦਾ ਸਬਜ਼ੀਆਂ ਵੇਚ ਕੇ ਚੱਲਦਾ। ਉਹ ਕੋਈ ਵੀ ਬੰਦਾ ਆਪਦੀ ਮੇਨ ਇਨਕਮ ਨੂੰ ਕਿਵੇਂ ਛੱਡ ਦੂਗਾ? ਕਿਉਂ ਦੁੱਧ ਡੋਲ ਰਹੇ ਨੇ, ਇਹ ਪੁੱਛਿਆ ਕਦੇ ਕਿਸੇ ਨੇ? ਕਿਉਂ ਉਹ ਸਬਜ਼ੀਆਂ ਰੋਲ ਰਹੇ ਨੇ, ਇਹ ਪੁੱਛਿਆ ਕਦੇ ਕਿਸੇ ਨੇ? ਉਹ ਅੱਕ ਕੇ, ਉਹ ਦੁਖੀ ਹੋ ਕੇ ਇਸ ਜਿਹੜਾ ਹੜਤਾਲ 'ਤੇ ਮਜਬੂਰ ਹੋਏ ਨੇ। ਇਸ ਤੋਂ ਪਹਿਲਾਂ ਵੀ ਦਿੱਲੀ ਦੇ ਵਿੱਚ ਜੰਤਰ ਮੰਤਰ 'ਤੇ ਤਾਮਿਲਨਾਡੂ ਦੇ ਕਿਸਾਨ ਆਪਣੇ ਖੁਦਕੁਸ਼ੀਆਂ ਕੀਤੇ ਹੋਏ ਸਾਥੀਆਂ ਦੀਆਂ ਖੋਪੜੀਆਂ ਲੈ ਕੇ ਆਏ ਸੀ ਅਤੇ ਉੱਥੇ ਉਹਨਾਂ ਨੂੰ ਪਿਸ਼ਾਬ ਪੀਣਾ ਪਿਆ ਸੀ, ਤਾਂ ਵੀ ਪ੍ਰਧਾਨ ਮੰਤਰੀ ਨੇ ਕੋਈ ਗੌਰ ਨਹੀਂ ਕੀਤੀ। ਸਵਾਮੀਨਾਥਨ ਦੀਆਂ ਰਿਪੋਰਟਾਂ ਬਾਰੇ ਮੇਰੇ ਖਿਆਲ 'ਚ ਮੈਂ ਪਾਰਲੀਮੈਂਟ ਦੇ ਵਿੱਚ ਅਣਗਿਣਤ ਵਾਰ ਬੋਲਿਆ ਕਿ ਨਰਿੰਦਰ ਮੋਦੀ ਜੀ ਜਦੋਂ ਪ੍ਰਧਾਨ ਮੰਤਰੀ ਲਈ ਪ੍ਰਚਾਰ ਕਰ ਰਹੇ ਸੀ ਸਾਰੇ ਮੁਲਕ 'ਚ, ਉਹਨਾਂ ਨੇ ਬੀਜੇਪੀ ਦੇ ਮੈਨੀਫੈਸਟੋ ਦੇ ਵਿੱਚ ਹੈ ਕਿ ਸਵਾਮੀਨਾਥਨ ਦੀਆਂ ਰਿਪੋਰਟਾਂ ਲਾਗੂ ਕਰਾਂਗੇ, ਪਰ ਬਾਅਦ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਐਫੀਡੇਵਿਟ ਦਿੱਤਾ ਕਿ ਸਵਾਮੀਨਾਥਨ ਦੀਆਂ ਰਿਪੋਰਟਾਂ ਲਾਗੂ ਨਹੀਂ ਹੋ ਸਕਦੀਆਂ ਜੀ, ਕਿਉਂਕਿ ਜੇ ਫਸਲਾਂ ਦੇ ਭਾਅ ਵਧਾਤੇ ਤਾਂ ਬਾਜ਼ਾਰ ਦੇ ਵਿੱਚ ਮਹਿੰਗਾਈ ਵਧਜੂ। ਮੈਂ ਪਾਰਲੀਮੈਂਟ ਦੇ ਵਿੱਚ ਇਹ ਕਿਹਾ ਸੀ ਕਿ ਜਿਹੜੀ ਮਹਿੰਗਾਈ ਹੈ ਉਹ ਫਸਲਾਂ ਦੇ ਭਾਅ ਵਧਣ ਨਾਲ ਨਹੀਂ ਵਧ ਰਹੀ, ਮਹਿੰਗਾਈ ਜਮ੍ਹਾਂਖੋਰੀ ਨਾਲ ਵਧ ਰਹੀ ਹੈ।